ਜੀ ਬਾਈ ਜੀ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਦਿਖਾਣੀ ਆ ਮਾਂ ਦੀ ਮਮਤਾ। ਆਹ ਦੇਖੋ, ਚਿੜੀ ਦਾ ਬੱਚਾ ਗਿਰ ਗਿਆ ਸੀ ਇੱਕ ਸਾਡੇ ਇੱਥੇ, ਅਸੀਂ ਚੱਕ ਕੇ ਅੰਦਰ ਰੱਖ ਲਿਆ ਸੀ ਉਹਨੂੰ। ਅਸੀਂ ਮਤਲਬ ਅੰਦਰ ਮੈਂ ਖਿਲਾਈ ਗਿਆ ਉਹਨੂੰ ਵੀ ਚੋਗਾ ਲੰਦਾ ਆ ਮੂੰਹ ਉੱਤੇ ਚੱਕ ਕੇ। ਆਹ ਦੇਖੋ, ਇਹਦੀ ਮਾਂ ਵਿਚਾਰੀ, ਅਸੀਂ ਸਵੇਰੇ ਤੇ ਸ਼ਾਮ ਨੂੰ ਬਾਹਰ ਰੱਖ ਦਿੰਨੇ ਆ ਉਹਨੂੰ, ਆ ਕੇ ਰੋਜ਼ ਆ ਕੇ ਖਿਲਾਉਣ ਆਉਂਦੀ ਆ। ਵੀ ਨਾਲੇ ਇੰਨਾ ਕਿ ਇਹਨੂੰ ਦੂਜੇ ਤਰ੍ਹਾਂ ਟਰਸਟ ਵੀ ਬਣਿਆ ਹੋਇਆ ਤੇ ਸਾਡੇ ਤੇ ਉਹ ਵੀ ਨਹੀਂ ਕਰਦੀ ਹੈ, ਮਤਲਬ ਚੋਗਾ ਖਿਲਾ ਕੇ ਜਦੇ ਭੱਜ ਜੂਗੀ ਬਾਹਰ ਜਾ ਕੇ। ਆਹ ਦੇਖੋ, ਉਹ ਵਿੱਚ ਬੈਠਾ ਆ, ਰੋਜ਼ ਆਉਂਦੀ ਆ ਸਵੇਰ ਸ਼ਾਮ ਤੇ ਸਵੇਰ ਸ਼ਾਮ ਉਹਨੂੰ ਖਿਲਾ ਕੇ ਚਲੀ ਜਾਂਦੀ ਆ। ਸਾਨੂੰ ਆਲਣਾ ਇਹਦਾ ਲੱਭਿਆ ਨਹੀਂ, ਇੱਕ ਅੰਦਾਜ਼ਾ ਜਿਹਾ ਆਇਆ, ਉਹ ਪਤਲੀ ਟਾਹਣੀਆਂ ਤੇ ਉੱਥੇ ਚੜ੍ਹਿਆ ਨਹੀਂ ਜਾਣਾ, ਉਹਦੇ ਕਰਕੇ ਅਸੀਂ ਆਪਣੇ ਵੱਲੋਂ ਤਾਂ ਸਾਂਭ ਸਫਾਈ ਪੂਰੀ ਕਰ ਰਹੇ ਹਾਂ। ਆਹ ਦੇਖੋ, ਇਹਨੂੰ ਰੋਜ਼ ਆਉਂਦੀ ਆ ਸਵੇਰ ਸ਼ਾਮ, ਆ ਸਵੇਰ ਸ਼ਾਮ ਆ ਕੇ ਵਿਚਾਰੇ ਨੂੰ ਆ ਚੋਗਾ ਖਿਲਾ ਜਾਂਦੀ ਆ। ਦੇਖੋ ਮਾਂ ਦੀ ਮਮਤਾ ਵੀ ਦੋਨੇ ਟਾਈਮ ਆਉਣਾ ਇਹਨੇ, ਜਦੋਂ ਅਸੀਂ ਬਾਹਰ ਰੱਖ ਦੇਣਾ, ਪਤਾ ਨਹੀਂ ਇੱਥੇ ਵੇਟ ਹੀ ਕਰਦੀ ਹੁੰਦੀ ਆ ਵਿਚਾਰੀ, ਜਦੇ ਉਸੇ ਟਾਈਮ ਆ ਜੂਗੀ। ਆਹ ਦੇਖੋ, ਆਹ ਖੜੀ ਆ, ਬਸ ਸਵੇਰ ਸ਼ਾਮ ਖਿਲਾ ਕੇ ਫੇਰ ਲੰਘ ਜੂ, ਜਦੋਂ ਅਸੀਂ ਫੇਰ ਬਾਹਰ ਰੱਖਣਾ ਫੇਰ ਆ ਕੇ ਵਿਚਾਰੀ ਖਿਲਾ ਜਾਂਦੀ ਆ। ਵੀ ਮਾਂ ਦੀ ਮਮਤਾ ਦੇਖੋ, ਬੱਚਾ ਗਿਰਿਆ ਵਾ, ਦੋ ਕੁ ਦਿਨਾਂ ਦਾ ਗਿਰਿਆ ਹੋਇਆ ਥੱਲੇ ਐਨ, ਇਹਨੂੰ ਪਤਾ ਯਾਰ ਤਾਂ ਟਾਈਮਿੰਗ ਏ ਪਤਾ, ਇਹ ਆ ਵਿਚਾਰੀ ਵੇਟ ਕਰਦੀ ਰਹਿੰਦੀ ਆ, ਆ ਕੇ ਦਾਣੇ ਖਿਲਾ ਕੇ ਫੇਰ ਲੰਘ ਜਾਣਾ ਆ ਉਹਨੇ। ਦੇਖੋ ਵੀ ਮਾਂ ਦੀ ਮਮਤਾ ਦੇਖੋ। ਚਲੋ। ਚਲੋ।